ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਪਿੰਡ ਆ ਰੁਖਾਲਾ। ਤੇ ਜਦੋਂ ਮੁਕਤਸਰ ਜ਼ਿਲ੍ਹੇ ਦੀ ਗੱਲ ਆ ਜਾਵੇ ਨਾ ਤਾਂ ਮਿੱਤਰੋ ਕਹਿੰਦੀਆਂ ਕਹਾਉਂਦੀਆਂ ਮੱਝਾਂ ਦੇ ਵਿੱਚੋਂ ਮੱਝਾਂ ਆਉਂਦੀਆਂ ਹੁੰਦੀਆਂ। ਮੈਂ ਮੁਕਤਸਰ ਇਲਾਕੇ ਦੇ ਕਈ ਪਿੰਡਾਂ ਦੀ ਵੀਡੀਓ ਫਿਲਮਾਉਣ ਦੇ ਲਈ ਆਉਣਾ ਵਾ। ਤਕਰੀਬਨ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸਾਰਾ ਇਲਾਕਾ ਵਾ ਜਿਹੜਾ ਉਹ ਮੇਰੇ ਚੈਨਲ ਦੇ ਉੱਤੇ ਕਵਰ ਹੁੰਦਾ ਇਸ ਏਰੀਏ ਦੇ ਵਿੱਚ। ਪਰ ਅੱਜ ਤੀਕ ਇਸ ਏਰੀਏ ਦੀ ਮੈਂਹ ਦਾ ਲਾਂਭਾ ਨਹੀਂ ਆਇਆ। ਪ੍ਰਮਾਤਮਾ ਵੱਲੋਂ ਸ਼ੁਕਰ ਆ ਪ੍ਰਮਾਤਮਾ ਦਾ ਕਰਦਾ, ਕਿਉਂਕਿ ਮੇਰੀ ਆਸ ਇਹੀ ਆ ਵੀ ਚੰਗੇ ਜਾਨਵਰ ਤੁਹਾਨੂੰ ਮਿਲਣ। ਅੱਜ ਫੇਰ ਮਿੱਤਰੋ ਜੇ ਹਰਿਆਣਾ ਜਾਣਾ ਚਾਹੁੰਦੇ ਆ, ਪਹਿਲਾਂ ਤਾਂ ਗੱਲ ਇਹ ਆ ਵੀ ਕੈਂਸਲ ਕਰ ਦੋ ਰਹਿ, ਮੈਂ ਦੇਣ ਲੱਗਾ ਵਾਂ ਤੁਹਾਨੂੰ ਲੈ, ਕਿਉਂਕਿ ਮੈਂ ਲੈ ਕੇ ਦੇਣ ਲੱਗਾ ਵਾਂ ਤੁਹਾਨੂੰ ਮਿੱਤਰੋ ਚੰਗੇ ਦੁੱਧ ਦੀ ਮਾਲਕਣ। ਆਜੋ ਕਰਦੇ ਆ ਭਰਾ ਦੇ ਨਾਲ ਆਪਾਂ ਗੱਲ ਤੇ ਬਾਤ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ ਬਾਈ, ਵਧੀਆ ਬਾਈ, ਤੁਸੀਂ ਸੁਣਾਓ ਕਾਇਮ ਆ?
ਸਿਹਤਾਂ ਦੇ ਘਰ ਪਰਿਵਾਰ ਬਾਈ? ਅੱਛਾ ਵੀਰੇ, ਨਾਮ ਦੱਸ ਦਈਏ ਇੱਕ ਵਾਰੀ ਆਪਣਾ।
ਮੇਰਾ ਨਾਂ ਕਰਨਵੀਰ ਸਿੰਘ ਆ ਜੀ।
ਕਰਨਵੀਰ ਸਿੰਘ ਜੀ।
ਹਾਂਜੀ, ਪਿੰਡ ਰਖਾਲਾ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਜੀ। ਅੱਛਾ ਕਰਨਵੀਰ, ਜਾਨਵਰ ਕਾਫੀ ਗਿਣਤੀ ਦੇ ਵਿੱਚ ਰੱਖੇ ਹੋਏ ਆ ਤਾਂ ਰੱਖੇ ਟੌਪ ਤੋਂ ਟੌਪ ਹੀ ਆ।
ਹਾਂ ਵੀਰੇ, ਆਪਣੇ ਜ- ਘਰ ਦੇ ਜਾਨਵਰ ਆ ਸਾਰੇ ਤੇ ਵਧੀਆ ਸ਼ੌਂਕ ਨਾਲ ਬਰੀਡ ਤਿਆਰ ਕੀਤੀ ਆਪਾਂ।
ਠੀਕ ਆ, ਬਰੀਡ ਤੇ ਕੰਮ ਆ। ਠੀਕ, ਕਿਆ ਬਾਤ ਆ।
ਹਾਂ, ਬਰੀਡ ਤੇ ਕੰਮ ਆ, ਕੋਈ ਮੁੱਲ ਦਾ ਪਸ਼ੂ ਨਹੀਂ ਆਪਣੇ ਕੋਲੇ।
ਅੱਛਾ ਜਿਵੇਂ ਹੁਣ ਆ ਝੋਟੀਆਂ ਝਾਟੀਆਂ ਤਿਆਰ ਕਰੀ ਖੜਾ ਵੀਰੇ ਇਧਰਲੇ ਪਾਸੇ, ਇਹ ਕਿੰਨੀਆਂ ਵਾ ਫਿਰ ਬਾਈ?
ਇਹ ਆਪਣੇ ਕੋਲੇ ਦਸ ਬਾਰਾਂ ਜਾਨਵਰ ਆ ਹੈਗੇ ਆ ਤਿਆਰ ਆ ਇਸ ਟਾਈਮ, ਵਧੀਆ ਕੰਡੀਸ਼ਨ 'ਚ।
ਹਾਂ ਤਿਆਰ ਇਸ ਟਾਈਮ। ਠੀਕ ਆ ਵੀਰੇ।
ਤੇ
ਤੇ ਬਾਈ ਜਿਵੇਂ ਹੁਣ ਆ ਝੋਟੀਆਂ ਰੱਖੀਆਂ ਹੋਈਆਂ, ਇਹਨਾਂ ਵਿੱਚੋਂ ਸਾਰੀਆਂ ਪ੍ਰੋਪਰ ਰਿਕਾਰਡ ਦੇ ਨਾਲ ਹੀ ਇਹ
ਹਾਂ ਹਾਂ ਵੀਰੇ, ਸਾਰੀਆਂ ਰਿਕਾਰਡਿੰਗਾਂ, ਸਾਰੇ ਸੀਮਨ ਆ ਜਿਹੜੇ ਲੱਗੇ ਆ, ਸਾਰਿਆਂ ਦਾ ਰਿਕਾਰਡ ਆਪਣੇ ਕੋਲੇ।
ਜੀ? ਅੱਛਾ, ਤੇ ਮੇਲੇ ਤੇ ਵੀ ਜਾਣਾ ਫਿਰ ਧਨੌਲੇ?
ਹਾਂ, ਐਤਕੀ ਆਪਾਂ ਧਨੌਲੇ ਮੇਲੇ ਤੇ ਵੀ ਇੱਕ ਝੋਟੀ ਲੈ ਕੇ ਜਾਣੀ ਆ, ਖੀਰੀਆਂ ਦੇ ਵਿੱਚ ਆਉਂਦੀ ਆ ਉਹ।
ਠੀਕ ਆ, ਠੀਕ ਆ ਬਾਈ, ਤੇ ਚੰਗੀ ਗੱਲ ਆ ਬਾਈ, ਜਾਣਾ ਵੀ ਚਾਹੀਦਾ, ਕਿਉਂਕਿ ਕਹਿੰਦੇ ਹੁੰਦੇ ਨਾ ਘਰੇ ਦਾ ਖਿਡਾਰੀ ਸਾਰਾ ਇੱਕ ਹੀ ਆ, ਪਰ ਮੈਦਾਨ 'ਚ ਪਤਾ ਲੱਗਦਾ ਕੌਣ ਆ।
ਹਾਂਜੀ, ਹਾਂ ਹਾਂ, ਮੈਦਾਨ, ਸਹੀ ਗੱਲ ਆ।
ਅੱਛਾ ਜਿਹੜੀ ਮੱਝ ਵੇਚਣੀ ਅੱਜ ਆਪਾਂ, ਕਰਨ ਵੀਰੇ ਇਹਦਾ ਕੀ ਰਿਕਾਰਡ ਆ, ਕਿੰਨਵਾਂ ਸੂਆ ਸੂੰਦੀ ਇਹ?
ਹਾਂਜੀ, ਇਹ ਬਈ ਤੀਜਾ ਸੂਆ ਸੂਣੀ ਆ ਹੁਣ।
ਠੀਕ ਆ,
ਪਿਛਲੇ ਸੂਏ ਦਾ ਦੁੱਧ ਸੀਗਾ ਸਾਢੇ ਇੱਕੀ ਕਿਲੋ ਸੀਗਾ।
ਤੀਜਾ ਸੂਆ ਸੂਣੇ ਹੋਣੇ ਨੇ, ਦੂਜੇ ਸੂਏ ਦਾ ਸਾਢੇ ਇੱਕੀ ਕਿਲੋ ਕੰਡੇ ਭਰਿਆ ਹੋਇਆ।
ਹਾਂ, ਹੁਣ ਤੀਜਾ ਸੂਆ ਸਾਢੇ ਇੱਕੀ।
ਠੀਕ ਆ।
ਹਾਂ, ਚੋਇਆ।
ਅੱਛਾ ਐਤਕੀ ਟੀਕਾ ਕਿਹੜਾ ਭਰਾਤਾ ਬਾਈ?
ਐਤਕੀ ਬਈ ਇਹਦੇ ਮੋਦੀ ਦਾ ਭਰਾਇਆ ਆਪਾਂ, ਠੀਕ ਆ।
ਮੋਦੀ ਦਾ ਲੱਗਿਆ ਹੋਇਆ।
ਹਾਂ,
ਅੱਛਾ ਜੇ ਕੋਈ ਹੁਣ ਦਿਨ ਕਿੰਨੇ ਪਏ ਆ ਇਹਦੇ ਹਜੇ?
ਇਹ ਦਸ ਦਿਨ ਬਾਕੀ ਆ।
ਦਸ ਦਿਨ ਬਾਕੀ ਆ।
ਹਾਂ
ਵੀਰੇ ਇਹ ਗੱਲ ਪਤਾ ਕੀ ਆ, ਕੀਮਤ ਵਾਲੀ ਮੈਂ ਆ ਹਨਾ, ਤੁਹਾਨੂੰ ਵੀ ਪਤਾ ਭਰਾ ਜੀ।
ਹਾਂ
ਜੇ ਕੋਈ ਕਵੇ ਬਾਈ ਵੀ ਮੇਰੇ ਨਾਲ ਸੌਦਾ ਕਰਨਾ, ਮੈਂ ਦੁੱਧ ਤੋਲ ਕੇ ਚੋ ਕੇ ਪੈਸੇ ਦਊਂਗਾ, ਉਹ ਵੀ ਹੋ ਜੂਗੀ ਸੈਟਿੰਗ ਬਾਈ?
ਹਾਂ ਬਈ, ਉਹ ਤਾਂ ਫਿਰ ਪੰਦਰਾਂ ਵੀਹਾਂ ਦਿਨਾਂ 'ਚ ਦੁੱਧ ਤੇ ਆਊਗੀ ਉਹ ਤਾਂ।
ਹਾਂ ਉਹ ਤਾਂ ਆਪਾਂ ਨੂੰ ਪਤਾ ਹੀ ਆ, ਮਹੀਨੇ ਦੀ ਗੱਲ ਰੱਖ ਲੈ, ਦਸ ਦਿਨ ਪਏ ਆ ਹਜੇ ਇਹਦੇ, ਵੀਹਾਂ ਦਿਨਾਂ 'ਚ ਦੁੱਧ ਤੇ ਆਉਣਾ ਇਹਨੇ ਹਨਾ।
ਹਾਂ, ਮਹੀਨੇ ਦੀ ਰੱਖ ਲਾ। ਹਾਂ ਹਾਂ, ਵੀਹਾਂ ਤੋਂ।
ਤੇ ਉਹ ਆਪਾਂ ਵੈਸੇ ਕਰ ਲਾਂਗੇ ਸੈਟਿੰਗ ਫਿਰ, ਸਾਈ ਚੰਗੀ, ਹਾਂ ਵੀ ਸਾਈ ਚੰਗੀ ਪਵਾਲੀ ਸੈਟਿੰਗ ਕਰ ਲਿਓ।
ਹਾਂ, ਕਰ ਲਾਂਗੇ, ਆਪਾਂ ਨੂੰ ਜੱਚ ਗਿਆ ਤਾਂ। ਹਾਂ, ਜੱਚ ਗਿਆ ਤਾਂ ਆਪਾਂ ਨੂੰ।
ਅੱਛਾ ਵੀਰੇ ਇਹਦਾ ਰੇਟ ਫਿਰ ਹੁਣ ਕੀ ਤੈਅ ਕੀਤਾ ਵਾ ਤੁਸੀਂ?
ਰੇਟ ਆਪਾਂ ਫੋਨ ਤੇ ਹੀ ਕਰ ਲਾਂਗੇ।
ਫੋਨ ਤੇ ਹੀ ਕਰ ਲਾਂਗੇ।
ਹਾਂ, ਫੋਨ ਤੇ।
ਠੀਕ ਆ ਬਾਈ, ਕਰਿਓ ਵੀਰੇ ਕੱਢੀ ਬਾਹਰ ਨੂੰ ਤੋਰੀ ਭਰਾ ਨੂੰ, ਖੋਲੀ ਮਾੜਾ ਜਿਹਾ। ਲੈ ਵੀ ਮਿੱਤਰੋ ਤੀਜਾ ਸੂਆ ਮੈਂਹ ਨੇ ਸੂਣਾ ਵਾ, ਸਾਢੇ ਇੱਕੀ ਕਿਲੋ ਦੁੱਧ ਪਾਈ ਉਹਨਾਂ ਨੇ ਕੰਡੇ ਦੇ ਉੱਤੇ ਦੂਜੇ ਸੂਏ ਤੋਲ ਲਿਆ ਵਾ ਇਹਦਾ। ਮੈਂ ਕਹਦੀ ਆ ਮਿੱਤਰੋ ਪੂਰੀ ਵੱਡੀ ਜ਼ਬਰਦਸਤ ਮੈਂ ਆ, ਢਾਂਚੇ ਢੂੰਚੇ ਵਾਲੀ, ਲੇਵੇ ਭਾਂਡੇ ਵਾਲੀ। ਦੇਖੋ ਤੁਸੀਂ ਕਹਿੰਦਾ ਦੀ ਬਰੀਕੀ ਬਰੂਕੀ ਸਾਰੀ ਮੈਂ ਦੇ ਵਿੱਚ ਚੰਗੀ ਆ ਮਿੱਤਰੋ, ਕੁਆਲਿਟੀ ਚੰਗੀ ਆ, ਕੋਈ ਕਹਿਣ ਵਾਲੀ ਗੱਲ ਨਹੀਂ ਗੀ।
ਬਾਈ ਬਰੀਡ ਦਾ ਸ਼ੌਂਕ ਆ, ਬਰੀਡ ਤੇ ਕੰਮ ਆ ਤੇ ਕਰਨਾ ਵੀ ਬਾਈ ਚੰਗੀ ਗੱਲ ਆ। ਇਹ ਜਿਹੜਾ ਭਰਾ ਬਰੀਡ ਤੇ ਕੰਮ ਕਰਦਾ ਨਾ, ਉਹੀ ਲਾਹੇਵੰਦ ਰਹੂਗਾ, ਕਿਉਂਕਿ ਚੀਜ਼ ਆ ਜਿਹੜੀ ਬਾਈ ਬਰੀਡ ਨੇ ਇੱਕ ਦਿਨ ਦੁੱਧ ਵੀ ਦੇਣਾ ਤੇ ਬਰੀਡ ਨੇ ਇੱਕ ਦਿਨ ਪੈਸੇ ਕਮਾਉਣੇ ਆ, ਬਰੀਡ ਨੇ ਹੀ ਤੁਹਾਨੂੰ ਕਾਮਯਾਬ ਕਰਨਾ ਵਾ। ਟੀਕਾ ਭਰਾਉਣ ਲੱਗਿਆ ਜਦੋਂ ਡਾਕਟਰ ਸੱਦ ਲੈਂਦੇ ਨਾ, ਭਰਾ ਬਣ ਕੇ ਘਾਲੋ ਨਾ ਕਰਿਆ ਕਰੋ ਵੀ ਚਾਰ ਸੌ ਲੈ ਜਾਊਗਾ, ਤੁਹਾਡਾ ਚਾਰ ਸੌ ਚਾਰ ਲੱਖ ਦੇ ਵਿੱਚ ਤਬਦੀਲ ਹੋ ਸਕਦਾ ਮਿੱਤਰੋ। ਤੇ ਗੱਲਬਾਤ ਕਰ ਲਿਓ ਬਾਈ ਦੇ ਨਾਲ।
ਕੱਟਾ ਵੀ ਹੈ ਬਾਈ ਕੋਲ, ਇਸੇ ਮੱਝ ਦਾ ਕੱਟਾ ਵੀ ਹੈ।
ਹਾਂ ਠੀਕ, ਫਿਊਜ਼ ਕਰੀ ਦੋ ਮਿੰਟ ਹੁਣ। ਅੱਛਾ ਬਈ, ਇਹ ਕੱਟਾ ਵੀ ਦੇ ਦੇਣਾ ਆਪਾਂ
ਹਾਂ ਬਈ, ਇਹ ਕੱਟਾ ਵੀ ਇਹਦਾ ਪਿਛਲੇ ਸੂਏ ਦਾ।
ਇਸੇ ਪਿਛਲੇ ਸੂਏ ਦਾ। ਕਿਹੜੇ ਸੀਮਨ ਦਾ ਆ ਗਿਆ ਵੀਰੇ?
ਹਾਂ, ਇਹ ਵੀਰੇ ਹੈਗਾ ਹਿਸਾਰ ਵਾਲਿਆਂ ਦਾ ਸੀਮਨ ਆ।
ਸਾਰਿਆਂ ਦਾ ਕਨਫਰਮ ਨਹੀਂ ਗਾ ਆਪਾਂ ਨੂੰ ਹੈ।
ਹਾਂ,
ਠੀਕ ਆ ਬਾਈ। ਅੱਛਾ, ਇਹ ਕਿੰਨੇ ਦਾ ਦੇ ਦਿਆਂਗੇ ਵੀਰੇ?
ਇਹ ਵੀ ਫੋਨ ਤੇ ਕਰ ਲਾਂਗੇ ਵੀਰੇ।
ਅੱਛਾ, ਜੇ ਕੋਈ ਕਹੇ ਮੈਂ ਮੱਝ ਵੀ ਤੇ ਕੱਟਾ ਵੀ ਬਰੀਡ ਵਾਲਾ ਲੈ ਜਾਂਦਾ ਹੁੰਦਾ, ਕਈ ਵਾਰੀ ਬੰਦਾ ਅਗਲਾ ਕਹਿੰਦਾ ਮੈਂ ਚੰਗਾ ਦੁੱਧ ਆ ਮੈਂ ਥੱਲੇ ਵੀ ਨਾਲ ਕੱਟਾ ਵੀ ਲੈ ਜਾਂਦੇ, ਫਿਰ ਜੋੜੇ ਦਾ ਵੀ ਕਰ ਲਾਂਗੇ ਆਪਾਂ।
ਹਾਂ ਹਾਂ ਹਾਂ, ਜੋੜੀ ਦਾ ਵੀ ਕਰ ਲਾਂਗੇ।
ਠੀਕ ਆ ਬਾਈ, ਵੀ ਨਾ ਹੀ ਮਾਂ ਪੁੱਤ ਦਾ ਵਿਛੋੜਾ ਵੀ ਨਾ ਪਊਗਾ ਨਾਲੇ, ਹਨਾ।
ਹਾਂ, ਸਹੀ ਗੱਲ ਆ।
ਅੱਛਾ ਕਰਨ ਵੀਰੇ, ਨੰਬਰ ਦੇਈ ਕਰਦੇ ਆਪਣਾ।
ਇੱਕ ਇਹ ਮੱਝ ਦੀ ਇੱਕ ਕੁਆਲਿਟੀ ਹੈ ਵੀ ਇਹ ਇੱਕੀ ਦਿਨਾਂ ਤੋਂ ਜਾਂ ਇਕੱਤੀ ਦਿਨਾਂ ਤੋਂ ਬਣ ਜਾਂਦੀ ਹੈ,
ਅੱਛਾ ਠੀਕ ਆ, ਵੀ ਮਹੀਨੇ ਤੱਕ ਇਹਨੇ ਬਣ ਵੀ ਜਾਣਾ।
ਬਣ ਵੀ ਜਾਣਾ। ਹਾਂ, ਉਹ ਕੱਟਾ ਬਸ ਗਿਆਰਾਂ ਮਹੀਨਿਆਂ ਤੋਂ ਹਜੇ ਘੱਟ ਆ।
ਕਿਆ ਬਾਤ ਆ ਵੀ ਆਓ ਇਹ। ਅੱਛਾ ਯਾਰ, ਠੀਕ ਆ ਬਾਈ, ਕਿਆ ਬਾਤ ਆ।
ਹਾਂ,
ਅੱਛਾ ਵੀਰੇ, ਨੰਬਰ ਦੇਈ ਕਰਦੇ ਆਪਣਾ
ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਪਚਾਸੀ ਤੇਈ ਜ਼ੀਰੋ ਚੌਂਤੀ, ਅਠਾਨਵੇਂ ਸੱਤ ਸੌ ਪਚਾਸੀ ਤੇਈ ਜ਼ੀਰੋ ਚੌਂਤੀ।
ਜੀ, ਇੱਕ ਵਾਰੀ ਹੋਰ ਬੋਲ ਦੀ ਵੀਰੇ ਜੀ। ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਨੰਬਰ ਸਕਰੀਨ ਦੇ ਉੱਤੇ ਆ ਤਾਂ ਪਿੰਡ ਹੈਗਾ ਰੁਖਾਲਾ ਤੇ ਜ਼ਿਲ੍ਹਾ ਮੁਕਤਸਰ। ਮੈਂ ਵੀ ਜਾਣਾ, ਹਨੇਰਾ ਹੁੰਦਾ ਕਾਲਾ। ਧੰਨਵਾਦ।